ਸਿੱਧੂ ਮੁਰਦਾਬਾਦ।
ਜਿੱਥੇ ਪੰਜਾਬ ਦੇ ਗਾਇਕ ਪੂਰੇ ਵਰਲਡ ਦੇ ਵਿੱਚ ਆਪਣਾ ਨਾਮ ਮਸ਼ਹੂਰ ਕਰ ਰਹੇ ਨੇ, ਉੱਥੇ ਹੀ ਇੱਕ ਅਜਿਹੇ ਗਾਇਕ ਨੂੰ ਲੈ ਕੇ ਪੰਜਾਬ ਦੇ ਵਿੱਚ ਹੀ ਉਸ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਆਪ ਜੀਆਂ ਨੂੰ ਦੱਸ ਦਈਏ ਕਿ ਖਬਰ ਸਾਹਮਣੇ ਆਈ ਹੈ ਬਰਨਾਲਾ ਦੇ ਨੇੜਲੇ ਪਿੰਡ ਫਰਵਾਹੀ ਤੋਂ। ਫਰਵਾਹੀ ਦਾ ਜਿਹੜਾ ਇਹ ਸਿੰਗਰ ਹੈ ਗੁਲਾਬ ਸਿੱਧੂ, ਗੁਲਾਬ ਸਿੱਧੂ ਨੇ ਅਜਿਹਾ ਗੀਤ ਗਾਇਆ ਜਿਸ ਦੇ ਨਾਲ ਪੰਜਾਬ ਦੇ ਸਮੁੱਚੇ ਸਰਪੰਚਾਂ ਨੂੰ ਇਤਰਾਜ਼ ਹੋਇਆ ਹੈ ਅਤੇ ਉਹਨਾਂ ਨੇ ਆਪਣੇ ਇਤਰਾਜ਼ ਦੇ ਕਾਰਨ ਵਿਰੋਧ ਕੀਤਾ ਇਸ ਸਿੰਗਰ ਦਾ। ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਧਰਨੇ ਲਗਾਏ ਨੇ ਔਰ ਗੁਲਾਬ ਸਿੱਧੂ ਦੇ ਮੁਰਦਾਬਾਦ ਦੇ ਨਾਅਰੇ ਲਗਾਏ ਨੇ। ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਸਰਪੰਚ ਨੇ ਉਹਨਾਂ ਨੇ ਗੁਲਾਬ ਸਿੱਧੂ ਦਾ ਵਿਰੋਧ ਕੀਤਾ ਹੈ ਅਤੇ ਸਪਸ਼ਟ ਤੌਰ ਤੇ ਕਿਹਾ ਕਿ ਉਹ ਗਾਣਾ ਡਿਲੀਟ ਕਰੇ ਅਤੇ ਸਾਡੇ ਕੋਲੋਂ ਆ ਕੇ ਸਿੱਧੇ ਤੌਰ ਤੇ ਮਾਫੀ ਮੰਗੇ।
ਗਾਇਕ ਗੁਲਾਬ ਸਿੱਧੂ ਨੇ ਇੱਕ ਗਾਣਾ ਗਾਇਆ ਹੈਗਾ, ਜਿਹਦੇ ਵਿੱਚ ਉਹਨੇ ਪਹਿਲਾਂ ਤਾਂ ਸਾਰੇ ਪਿੰਡ ਨੂੰ, ਤਕਰੀਬਨ ਪੰਜਾਬ ਦੇ ਜਿੰਨੇ ਪਿੰਡ ਆ, ਉਹ ਹਰੇਕ ਪਿੰਡ ਨੂੰ ਗਾਲ ਕੱਢੀ। ਉਹਦੇ ਵਿੱਚ ਨਾਲ ਦੀ ਨਾਲ ਉਹਨਾਂ ਨੇ ਪਿੰਡ ਦੇ ਮੁਖੀਆਂ ਸਰਪੰਚਾਂ ਨੂੰ ਵੀ ਗਾਲ ਕੱਢੀ। ਅਸੀਂ ਸਾਰੇ ਸਰਪੰਚ ਇੱਥੇ ਇਸ ਦੇ ਵਿਰੋਧ 'ਚ ਇਕੱਠੇ ਹੋਏ ਹਾਂ। ਸਾਡੀ ਸਭ ਦੀ ਮੰਗ ਹੈ ਕਿ ਇਹ ਗਾਣਾ ਜਲਦੀ ਤੋਂ ਜਲਦੀ ਨੈੱਟ ਤੋਂ ਹਟਾਇਆ ਜਾਵੇ ਤੇ ਇਹਦੇ ਤੇ ਰੋਕ ਲਾਈ ਜਾਵੇ। ਅੱਜ ਅਸੀਂ ਡੀਸੀ ਸਾਹਿਬ ਨੂੰ, ਮਾਨਯੋਗ ਨੂੰ ਵੀ ਪੱਤਰ ਦੇਵਾਂਗੇ, ਐਸਐਸਪੀ ਸਾਹਿਬ ਨੂੰ ਵੀ ਪੱਤਰ ਦੇਵਾਂਗੇ। ਅਸੀਂ ਬੇਨਤੀ ਵੀ ਕਰਦੇ ਆਂਗੇ ਪੂਰੇ ਪ੍ਰਸ਼ਾਸਨ ਨੂੰ ਕਿ ਇਹਦਾ ਵਿਵਾਦ ਇਹਦੂੰ ਵੱਧ ਨਾ ਵਧੇ, ਇਹ ਤੋਂ ਪਹਿਲਾਂ ਪਹਿਲਾਂ ਇਹ ਗਾਣਾ ਡਿਲੀਟ ਕੀਤਾ ਜਾਵੇ। ਤੇ ਗੁਲਾਬ ਸਿੱਧੂ ਇਹ ਨਹੀਂ ਹੈਗਾ ਕਿ ਕਿਸੇ ਵੀਡੀਓ ਦੇ ਵਿੱਚ ਆ ਕੇ ਮਾਫੀ ਮੰਗੇ। ਉਹ ਜਦੋਂ ਮਾਫੀ ਵੀ ਮੰਗ ਰਿਹਾ ਸੀ ਕੱਲ੍ਹ, ਕੋਈ ਮਾੜਾ ਜਿਹਾ ਇੱਕ ਉਹਨੇ ਕਲਿੱਪ ਪਾਈ ਸੀ ਤਾਂ ਉਹ ਹੱਸ ਰਿਹਾ ਸੀ ਉਹਦੇ ਵਿੱਚ, ਤਾਂ ਤੁਸੀਂ ਦੇਖੋਗੇ ਕਿਵੇਂ ਮਖੌਲੀਆ ਢੰਗ ਨਾਲ ਮਾਫੀ ਮੰਗ ਰਿਹਾ ਸੀ। ਇਹ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਸਾਡੀ ਸਾਰੇ ਯੂਨੀਅਨ ਇਕੱਠੀ ਹੋਈ ਹੈਗੀ। ਅਸੀਂ ਚਾਹੁੰਦੇ ਹਾਂ ਕਿ ਉਹ ਪਰਸਨਲੀ ਆ ਕੇ ਮਾਫੀ ਮੰਗੇ ਤੇ ਗਾਣੇ ਨੂੰ ਡਿਲੀਟ ਕਰੇ।
ਬਲਾਕ ਸਰਪੰਚ ਯੂਨੀਅਨ ਦਾ ਮੀਤ ਪ੍ਰਧਾਨ ਆ। ਅੱਜ ਅਸੀਂ ਜਿਹੜੇ ਮਸਲੇ ਤੇ ਇਕੱਠੇ ਹੋਏ ਆ ਜੀ, ਬਹੁਤ ਹੀ ਸਾਨੂੰ ਦੁੱਖ ਲੱਗਿਆ। ਇੱਕ ਗੁਲਾਬ ਸਿੱਧੂ ਨੇ ਗੀਤ ਕੱਢਿਆ ਗਾ, ਉਹਨੇ ਇੰਨਾ ਕੁ ਮੰਦਾ ਬੋਲਿਆ ਸਾਡੇ ਸਰਪੰਚ ਭਰਾਵਾਂ ਨੂੰ ਤੇ ਨਾਲ ਹੀ ਉਹਨੇ ਇੱਕ ਪਿੰਡ ਨੂੰ, ਜਿਵੇਂ ਕਹਿੰਦੇ ਹੁੰਦੇ ਆ, ਗਾਲ ਵਾਂਗੂ ਗਾਲ ਹੀ ਕੱਢੀ ਆ। ਨਾਲ ਹੀ ਤਾਂ ਉਹਨੇ ਕਹਿਤਾ ਵੀ ਮੈਂ ਪਿੰਡ ਕੁੱਟ ਦੂੰ, ਨਾਲੇ ਸਰਪੰਚ ਕੁੱਟ ਦੂੰ। ਇਹਦਾ ਸਾਨੂੰ ਇੰਨਾ ਕੁ ਦੁੱਖ ਲੱਗਿਆ। ਅਸੀਂ ਇਹ ਤੇ ਘਟੀਆ ਜਿਹੜੀ ਇਹਦੀ ਇਹ ਸੋਚ ਹੈਗੀ, ਇਹਦੀ ਸਖਤ ਸ਼ਬਦਾਂ ਦੇ ਵਿੱਚ ਸਰਪੰਚ ਭਾਈ ਸਾਰੇ ਅਸੀਂ ਨਿਖੇਧੀ ਕਰਦੇ ਹਾਂ ਇਹਦੀ। ਇਹਨੂੰ ਗਾਹਾਂ ਵਾਸਤੇ ਨੱਥ ਪਾਉਣ ਦੇ ਲਈ ਸਾਰੇ ਸਰਪੰਚ ਭਰਾ ਸਾਡੇ ਇਕੱਠੇ ਹੋਏ ਹੈਗੇ। ਅਸੀਂ ਇੱਥੇ ਪ੍ਰਸ਼ਾਸਨ ਤੋਂ ਮੰਗ ਰੱਖਦੇ ਹਾਂ ਵੀ ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਵੇ, ਤਾਂ ਕਿ ਅੱਗੇ ਵਾਸਤੇ ਕੋਈ ਸਾਡੇ ਸਰਪੰਚ ਭਾਈਚਾਰੇ ਨੂੰ ਇਸ ਤਰ੍ਹਾਂ ਦੇ ਗਲਤ ਸ਼ਬਦ ਨਾ ਬੋਲੇ ਜੀ।
ਅਸੀਂ ਪਹੁੰਚੇ ਜੀ, ਜਿਹੜਾ ਮੁੱਦਾ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਪੰਜਾਬ ਦੇ ਵੈਸੇ ਕਹਿੰਦੇ ਨੇ ਨਾਮਵਰ ਕਲਾਕਾਰ ਨੇ, ਪਰ ਅਸੀਂ ਨਹੀਂ ਇਹ ਚੀਜ਼ ਨੂੰ ਮੰਨਦੇ ਵੀ ਨਾਮਵਰ ਕਲਾਕਾਰ ਨੇ। ਅਸੀਂ ਚਹੇਤੇ ਆ ਉਹਨਾਂ ਦੇ ਜੀ। ਅਸੀਂ ਕਹਿੰਦੇ ਸਾਡੇ ਫੈਨ ਫੋਲੋਅਰ ਨੇ ਜੀ, ਅਸੀਂ ਉਹਨਾਂ ਦੇ ਫੈਨ ਆ ਲੋਕ, ਤੇ ਉਹ ਸਾਡੇ ਜਿਹੜੇ ਅਸੀਂ ਫੈਨ ਕਹਾਉਣੇ ਆ ਤੇ ਉਹਨਾਂ ਨੂੰ ਉਹ ਗਲਤ ਬੋਲਦੇ ਨੇ ਜੀ।
ਸਾਡੀ ਕੋਈ ਉਹਨਾਂ ਨਾਲ ਗੁਲਾਬ ਸਿੱਧੂ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਕੋਈ ਕਿਸੇ ਵੀ ਤਰ੍ਹਾਂ ਦਾ ਉਹ ਨਹੀਂ। ਅਸੀਂ ਚਾਹੁੰਦੇ ਹਾਂ ਵੀ ਇਹ ਕਲਾਕਾਰ ਸਾਡੇ ਪੰਜਾਬ ਦਾ ਮਾਣ ਨੇ ਜੀ, ਪੰਜਾਬ ਦਾ ਕਲਚਰ ਗਾਉਂਦੇ ਨੇ, ਮਾਣ ਸੀ, ਵਧੀਆ ਗੀਤ ਗਾਉਂਦੇ ਸੀ, ਪਰ ਅੱਜ ਹੀ ਸਾਡੇ ਖਿਲਾਫ, ਪੰਚਾਇਤਾਂ ਦੇ ਖਿਲਾਫ, ਇਕੱਲੇ ਪੰਚਾਇਤਾਂ ਸਰਪੰਚਾਂ ਦੇ ਖਿਲਾਫ ਨਹੀਂ ਜੀ, ਪਿੰਡ ਦੇ ਖਿਲਾਫ, ਪਿੰਡ ਦੇ ਲੋਕਾਂ ਨੂੰ ਵੀ ਗਾਲ ਕੱਢੀ ਹੈ ਜੀ। ਪਿੰਡ ਕੁੱਟਣਾ, ਸਰਪੰਚ ਕੁੱਟਣੇ ਆ, ਇਹ ਕੋਈ ਵਧੀਆ ਗੱਲ ਨਹੀਂ ਜੀ। ਇਹ ਸਾਡੇ ਜਿੰਨੇ ਵੀ ਸਰਪੰਚ ਭਰਾ ਨੇ, ਸਾਡੇ ਭਾਵਨਾ ਨੂੰ ਠੇਸ ਪਹੁੰਚੀ ਹੈ ਜੀ, ਇਹਦੀ ਸਖਤ ਤੋਂ ਸਖਤ ਨਿੰਦਾ ਕਰਦੇ ਹਾਂ।
ਤੇ ਮੈਂ ਅੱਜ ਸਵੇਰੇ ਉਹਨਾਂ ਦੇ ਘਰ ਗਿਆ ਸੀਗਾ, ਜਦੋਂ ਸਾਡੇ ਯੂਨੀਅਨ ਦੇ ਪ੍ਰਧਾਨ ਦਾ ਫੋਨ ਆਇਆ ਤੇ ਉਹ ਫਾਦਰ ਸਾਹਿਬ ਤਾਂ ਕਹਿੰਦੇ ਸੀਗੇ ਵੀ ਚਲੋ ਚੱਲਦੇ ਹਾਂ, ਪਰ ਉਹਦੀ ਮਾਂ ਕਹਿੰਦੀ ਵੀ ਇਹੋ ਜਿਹੇ ਪਰਚੇ ਸਾਡੇ 'ਤੇ ਪੈਂਦੇ ਰਹਿੰਦੇ ਨੇਗੇ। ਮੈਂ ਗਿਆ ਸੀ ਜਦੋਂ, ਮੈਂ ਕਿਹਾ ਵੀ ਤੂੰ ਮਾਫੀ ਮੰਗ ਲੈ ਜਾ ਕੇ ਉੱਥੇ ਸਰਪੰਚ ਯੂਨੀਅਨ ਤੋਂ, ਵੀ ਇਹ ਮਸਲਾ ਜਿਹੜਾ ਇੱਥੇ ਹੀ ਹੱਲ ਹੋ ਜੂ। ਪਰ ਉਹਨਾਂ ਨੇ ਜਿਹੜਾ ਜਵਾਬ ਦਿੱਤਾ, ਉਹ ਕਹਿੰਦੇ ਵੀ ਪਰਚੇ ਤਾਂ ਪੈਂਦੇ ਨੇ, ਪਹਿਲਾਂ ਵੀ ਕਿਆ ਕਰਨੇ ਪੈਂਦੇ ਆ ਇਹ, ਵੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ ਮਾਫੀ ਮੰਗਣ ਦੀ।